ਪੰਜਾਬ ਪ੍ਰਦੂਸ਼ਣ ਬੋਰਡ ਨੇ ਪੰਜਾਬ ਦੇ ਵੱਡੇ ਸ਼ਹਿਰਾਂ ਦੇ ਵਿੱਚ ਚੱਲ ਰਹੇ ਸੈਲੂਨ ਦੇ ਮਾਲਕਾਂ ਨੂੰ ਨੋਟਿਸ ਭੇਜ ਕੇ ਉਹਨਾਂ ਦੇ ਵੱਲੋਂ ਫੈਲਾਏ ਜਾ ਰਹੇ ਪ੍ਰਦੂਸ਼ਣ ਦੇ ਬਾਰੇ ਜਾਣਕਾਰੀ ਮੰਗੀ ਹੈ। ਇਸ ਬਾਬਤ ਭੇਜੇ ਗਏ ਨੋਟਿਸ ਦੀ ਪੁਸ਼ਟੀ ਕਰਦਿਆਂ ਪੰਜਾਬ ਪ੍ਰਦੂਸ਼ਣ ਬੋਰਡ ਦੇ ਚੇਅਰਮੈਨ ਪ੍ਰੋਫੈਸਰ ਆਦਰਸ਼ਪਾਲ, ਜਿਨ੍ਹਾਂ ਦਾ ਕਹਿਣਾ ਹੈ ਕਿ ਅਜੋਕੇ ਆਧੁਨਿਕ ਯੁੱਗ ਦੇ ਵਿੱਚ ਸੈਲੂਨ ਦੇ ਵਿੱਚ ਮੇਕਅਪ ਤੇ ਕਟਿੰਗ ਵਗੈਰਾ ਕਰਵਾਉਣ ਦੇ ਲਈ ਲੋਕਾਂ ਦੀ ਗਿਣਤੀ ਦਿਨੋਂ-ਦਿਨ ਵੱਧਦੀ ਜਾ ਰਹੀ ਹੈ, ਜਿਸ ਦੇ ਚੱਲਦਿਆਂ ਫਿਰ ਕਲਰ ਦੇ ਇਸਤੇਮਾਲ ਕੀਤੇ ਜਾਂਦੇ ਨੇ, ਡਾਈ ਤੇ ਹੋਰ ਕੈਮੀਕਲ, ਜਿਸ ਦੇ ਨਾਲ ਜਲ ਪ੍ਰਦੂਸ਼ਣ ਫੈਲ ਰਿਹਾ ਤੇ ਨਾਲ ਹੀ ਹਵਾ ਦੇ ਵਿੱਚ ਕੱਟੇ ਹੋਏ ਵਾਲਾਂ ਦੇ ਨਾਲ ਵੀ ਪ੍ਰਦੂਸ਼ਣ ਹੋ ਰਿਹਾ। ਉਹਨਾਂ ਕਿਹਾ ਕਿ ਅਜੋਕੇ ਸਮੇਂ ਦੇ ਵਿੱਚ ਇਹ ਗੱਲ ਬੇਸ਼ੱਕ ਸੁਣਨ ਦੇ ਲਈ ਅਜੀਬ ਲੱਗੇ, ਪਰ ਇਹ ਸੱਚ ਹੈ ਕਿ ਅਜਿਹਾ ਹੀ ਹੋ ਰਿਹਾ ਤੇ ਸਾਡੀਆਂ ਟੀਮਾਂ ਦੇ ਵੱਲੋਂ ਅਚਨਚੇਤ ਚੈਕਿੰਗ ਕੀਤੀ ਗਈ ਹੈ, ਜਿਸ ਦੌਰਾਨ ਇਹ ਅੰਕੜੇ ਸਾਹਮਣੇ ਆਏ ਨੇ। ਤੇ ਇਸੇ ਦੌਰਾਨ ਪ੍ਰੋਫੈਸਰ ਦਾ ਕਹਿਣਾ ਹੈ ਕਿ ਫਿਲਹਾਲ ਅਸੀਂ ਸੈਲੂਨ ਮਾਲਕਾਂ ਨੂੰ ਦੋ ਸਤੰਬਰ ਤੱਕ ਆਪਣਾ ਪੱਖ ਰੱਖਣ ਦੇ ਲਈ ਕਿਹਾ, ਜਿਸ ਤਹਿਤ ਜਦੋਂ ਉਹ ਸਾਡੇ ਕੋਲ ਆਉਣਗੇ ਤਾਂ ਇਹਨਾਂ ਨੂੰ ਪ੍ਰਦੂਸ਼ਣ ਰੋਕਣ ਦੇ ਪ੍ਰਬੰਧਾਂ ਬਾਰੇ ਜਾਣਕਾਰੀ ਦਿੱਤੀ ਜਾਵੇਗੀ ਤੇ ਸਮਝਾਇਆ ਜਾਵੇਗਾ ਕਿ ਕਿਸ ਤਰ੍ਹਾਂ ਉਹ ਜਲ ਪ੍ਰਦੂਸ਼ਣ ਤੇ ਹਵਾ ਪ੍ਰਦੂਸ਼ਣ ਨੂੰ ਰੋਕਣ ਦੇ ਵਿੱਚ ਸਹਿਯੋਗ ਦੇ ਸਕਦੇ ਨੇ। ਪਰ ਇਸ ਤੋਂ ਬਾਅਦ ਵੀ ਜੇਕਰ ਉਹਨਾਂ ਦਾ ਕਹਿਣਾ ਹੈ ਕਿ ਹਦਾਇਤਾਂ ਉੱਪਰ ਅਮਲ ਨਹੀਂ ਕੀਤਾ ਜਾਂਦਾ ਤਾਂ ਸੈਲੂਨ ਦੇ ਬਿਜਲੀ ਤੇ ਪਾਣੀ ਦੇ ਕਨੈਕਸ਼ਨ ਕੱਟੇ ਜਾ ਸਕਦੇ ਨੇ। ਤੇ ਉਹਨਾਂ ਕਿਹਾ ਕਿ ਇਸ ਤੋਂ ਇਲਾਵਾ ਵਾਲਾਂ ਨੂੰ ਰੰਗਣ ਵੇਲੇ ਤੇ ਕਟਿੰਗ ਤੋਂ ਇਲਾਵਾ ਨਹੁੰ ਕੱਟਣ ਵੇਲੇ ਇਸਤੇਮਾਲ ਕੀਤੇ ਜਾ ਰਹੇ ਬਲੇਡ ਤੱਕ ਨਾਲ ਵੀ ਪ੍ਰਦੂਸ਼ਣ ਹੋ ਰਿਹਾ। ਉਹਨਾਂ ਇਹ ਕਿਹਾ ਕਿ ਪ੍ਰਦੂਸ਼ਣ ਕੰਟਰੋਲ ਬੋਰਡ ਪੰਜਾਬ ਇਸ ਨੂੰ ਖਤਮ ਕਰਨ ਦੇ ਲਈ ਕਾਰਵਾਈ ਕਰ ਰਿਹਾ। ਇਸੇ ਕੜੀ ਦੇ ਤਹਿਤ ਵਿਭਾਗ ਦੇ ਵੱਲੋਂ ਟੀਮਾਂ ਬਣਾਈਆਂ ਗਈਆਂ, ਜਿਨ੍ਹਾਂ ਵੱਲੋਂ ਜਲੰਧਰ, ਮੋਹਾਲੀ, ਅੰਮ੍ਰਿਤਸਰ ਤੇ ਲੁਧਿਆਣਾ ਦੇ ਵਿੱਚ ਸੈਲੂਨਸ ਤੇ ਜਾ ਕੇ ਅਚਨਚੇਤ ਚੈਕਿੰਗ ਕੀਤੀ ਗਈ ਤੇ ਤੱਥ ਸਾਹਮਣੇ ਆਇਆ ਕਿ ਸੈਲੂਨ ਪ੍ਰਦੂਸ਼ਣ ਫੈਲਾਉਣ ਦੇ ਵਿੱਚ ਇੱਕ ਵੱਡਾ ਰੋਲ ਅਦਾ ਕਰ ਰਹੇ ਨੇ।
ਆਪਣੀ ਅੱਖ ਨੂੰ ਥੋੜਾ ਖੁੱਲ੍ਹਾ ਰੱਖਦੇ ਹਾਂ ਵੀ ਦੇਖਦੇ ਰਹਿੰਦੇ ਹਾਂ ਵੀ ਕਿਸ ਤਰ੍ਹਾਂ ਦੀਆਂ ਕਾਨੂੰਨ ਨਵੇਂ ਬਣੇ ਨੇ ਔਰ ਜਿਹੜੀਆਂ ਕਮਰਸ਼ੀਅਲ ਐਕਟੀਵਿਟੀਜ਼ ਨੇ, ਬਿਜ਼ਨਸ ਨੇ, ਉਹ ਕਿਆ ਆਪਣੇ ਨੋਰਮਸ ਨੂੰ ਫਾਲੋ ਕਰ ਰਹੀਆਂ ਨੇ ਜਾਂ ਉਹਨਾਂ ਦੇ ਨਾਲ ਕੋਈ ਨਵੇਂ ਤਰ੍ਹਾਂ ਦੀਆਂ ਪੋਲੂਸ਼ਨਸ ਤੇ ਨਹੀਂ ਰਾਈਜ਼ ਹੋ ਰਹੀਆਂ। ਸੋ ਪਹਿਲੇ ਜਿਹੜੇ ਕਟਿੰਗਸ ਸੀ ਛੋਟੇ ਛੋਟੇ ਹੁੰਦੇ ਸੀ ਤੇ ਹੁਣ ਮੈਂ ਦੇਖਿਆ ਵੀ ਵੱਧ ਗਏ ਨੇ ਔਰ ਫਿਰ ਇਹ ਧਿਆਨ 'ਚ ਆਇਆ ਵੀ ਇਹਨਾਂ ਦੀ ਇੱਕ ਵਾਰੀ ਸਰਪ੍ਰਾਈਜ਼ ਚੈਕਿੰਗ ਕੀਤੀ ਜਾਵੇ। ਅਸੀਂ ਮੇਜਰ ਸ਼ਹਿਰਾਂ 'ਚ ਅੰਮ੍ਰਿਤਸਰ, ਜਲੰਧਰ, ਮੋਹਾਲੀ, ਜਿਹੜੇ ਵੱਡੇ ਸੈਲੂਨਸ ਨੇ ਜਿਨ੍ਹਾਂ 'ਚ ਅਸੀਂ ਅੱਜ ਕੱਲ੍ਹ ਬਿਊਟੀਸ਼ੀਅਨਸ ਦਾ ਜਾਂ ਕਟਿੰਗ ਦਾ ਜਾਂ ਸ਼ੇਪ ਵਗੈਰਾ ਦਾ ਕੰਮ ਕਰਨ ਜਾਂਦੇ ਹਾਂ, ਤਾਂ ਉੱਥੇ ਇੱਕ ਚੈਕਿੰਗ ਕੀਤੀ ਗਈ ਤੇ ਔਨ ਗਰਾਊਂਡ ਦੇਖਿਆ ਗਿਆ ਵੀ ਕੋਈ ਵੀ ਚੀਜ਼ਾਂ ਫਾਲੋ ਨਹੀਂ ਹੋ ਰਹੀਆਂ। ਉੱਥੇ ਮਤਲਬ ਦਸ ਦਸ ਪੰਜ ਪੰਜ ਚੇਅਰਸ ਲੱਗੀਆਂ ਨੇ, ਬਾਥਿੰਗ ਰੂਮ ਬਣ ਗਏ ਨੇ, ਵਾਸ਼ਿੰਗ ਏਰੀਆ ਬਣ ਗਿਆ ਤੇ ਉਹ ਸਿੰਕਸ ਵਗੈਰਾ ਦੇ ਅੰਦਰ ਡਾਈਜ਼ ਔਰ ਕਲਰਡ ਸਿਸਟਮਸ ਯੂਜ਼ ਹੋਣ ਲੱਗ ਪਏ। ਸਾਰੇ ਸਾਡੇ ਧਿਆਨ 'ਚ ਵੀ ਹੈ, ਪਰ ਇਹ ਲੱਗਾ ਵੀ ਕਿਆ ਉਹਨਾਂ ਨੇ ਉਹ ਕਾਨੂੰਨਾਂ ਨੂੰ ਪਾਲਣਾ ਕੀਤੀ ਹੈ। ਔਰ ਇਹਦੇ ਨਾਲ ਜਿਹੜਾ ਈ ਪੀ ਏ ਐਕਟ ਹੈ ਉੱਨੀ ਸੌ ਛਿਆਸੀ ਦਾ, ਐਨਵਾਇਰਮੈਂਟ ਪ੍ਰੋਟੈਕਸ਼ਨ ਐਕਟ, ਉਹਦੇ ਅੰਦਰ ਜਿਹੜਾ ਕੂੜਾ ਪ੍ਰਬੰਧਨ ਹੈ ਉਹ ਬਹੁਤ ਜ਼ਰੂਰੀ ਹੈ। ਔਰ ਕਈ ਤਰ੍ਹਾਂ ਦੇ ਵੇਸਟ ਜਿਹੜੇ ਨੇ, ਪਲਾਸਟਿਕ ਵੇਸਟ ਹੈ, ਸੋਲਿਡ ਵੇਸਟ ਜਿਹੜਾ ਉਹ ਸੈਗਰੀਗੇਟ ਹੋਣਾ, ਮਿਕਸ ਨਹੀਂ ਹੋਣਾ। ਔਰ ਫਿਰ ਕਈ ਵੀ ਦੇਖਿਆ ਵੀ ਕਈ ਦੁਕਾਨਦਾਰ ਇਸ ਤਰ੍ਹਾਂ ਦੇ ਵੀ ਔਰ ਬਾਕੀ ਵੀ ਮੈਂ ਦੇਖਿਆ ਵੀ ਰਾਤ ਨੂੰ ਕੂੜਾ ਵਗੈਰਾ ਇਕੱਠਾ ਕਰਕੇ ਉਹ ਬਜਾਏ ਉਹਨੂੰ ਨਿਸਤਾਰਨ ਨਿਪਟਾਰਨ ਨਿਸਤਾਰ ਕਰਨ ਦੇ ਚੱਕਰ 'ਚ ਉਹਨੂੰ ਅੱਗ ਲਗਾ ਦਿੰਦੇ ਆ। ਸੋ ਇਸ ਤਰ੍ਹਾਂ ਦੀਆਂ ਚੀਜ਼ਾਂ ਨੂੰ ਸੋਚਦੇ ਹੋਏ ਫਿਰ ਹਵਾ ਦਾ ਜਿਹੜਾ ਪ੍ਰਦੂਸ਼ਣ ਹੈ ਵੀ ਡੀ ਜੀ ਸੈਟਸ ਜ਼ਰੂਰੀ ਹੋ ਗਏ। ਉਹ ਵੱਡੇ ਵੱਡੇ ਵੀਹ ਵੀਹ ਅੱਸੀ ਅੱਸੀ ਕਪੈਸਿਟੀ ਦੇ ਮੈਂ ਦੇਖਿਆ ਵੀ ਕਿਲੋ ਵਾਟ ਦੇ ਡੀਜੀ ਸੈੱਟ ਲਗਾਏ ਨੇ, ਉਹਨਾਂ ਦੀ ਹਾਈਟ ਪ੍ਰੋਪਰ ਚਾਹੀਦੀ ਹੈ। ਉਹਨਾਂ ਦਾ ਜਿਹੜਾ ਆਇਲ ਵਗੈਰਾ ਨਿਕਲਦਾ, ਉਹਨੂੰ ਹਜ਼ਾਰਡਸ ਵੇਸਟ ਕੈਟਾਗਰੀ 'ਚ ਮੰਨਿਆ ਜਾਂਦਾ, ਉਹ ਕਿਸ ਤਰ੍ਹਾਂ ਡਿਸਪੋਜ਼ ਆਫ ਹੁੰਦਾ। ਸੋ ਸਾਰੀਆਂ ਗੱਲਾਂ ਨੂੰ ਦੇਖ ਕੇ ਵੀ ਇੱਕ ਵਾਰੀ ਚੈਕਿੰਗ ਕੀਤੀ ਜਾਵੇ। ਸੋ ਵੱਡੇ ਸ਼ਹਿਰਾਂ 'ਚ ਚੈਕਿੰਗ ਹੋਈ ਹੈ, ਉਹਦੇ ਦੇ ਅੰਦਰ ਲਗਭਗ ਪਾਇਆ ਗਿਆ ਵੀ ਇਹ ਚੀਜ਼ਾਂ ਦੇ ਨੋਰਮਸ ਨਹੀਂ ਫਾਲੋ ਹੋ ਰਹੇ, ਔਰ ਜਿਵੇਂ ਹੇਅਰ ਕਟਿੰਗ ਹੈ ਛੋਟੀ ਛੋਟੀ, ਉਹ ਕਿੱਥੇ ਸੁੱਟੀ ਜਾਂਦੀ ਹੈ, ਤੇ ਇਹ ਸਾਰੀਆਂ ਜਾਂ ਜੇ ਪਲਾਸਟਿਕ ਜੇ ਕੋਈ ਵਰਤਦੇ ਨੇ ਤੇ ਉਹ ਕਿਸ ਤਰ੍ਹਾਂ ਦਾ ਹੈ, ਤੇ ਡਾਈਜ਼ ਹੈ, ਕੈਮੀਕਲਸ ਹੈ, ਬਲੀਚਿੰਗ ਵਾਲੀ ਚੀਜ਼ਾਂ ਨੇ ਸਾਰੀਆਂ, ਉਹ ਕਿਆ ਬਿਨਾਂ, ਉਹ ਦੇਖਿਆ ਗਿਆ ਵੀ ਲਗਭਗ ਆਮ ਜਗ੍ਹਾ ਤੇ ਵੀ ਬਿਨਾਂ ਟਰੀਟਮੈਂਟ ਤੋਂ ਉਹ ਸੀਵਰੇਜ ਸੁੱਟਣੀਆਂ ਉਹ ਅਲਾਊਡ ਨਹੀਂ ਹੈ, ਔਰ ਉਹਨਾਂ ਦਾ ਅਮਾਉਂਟ ਵੀ ਵੱਧ ਗਿਆ। ਸੋ ਇਸ ਪਿੱਛੇ ਉਹਨਾਂ ਨੂੰ ਇੱਕ ਸ਼ੋਅ ਕਾਜ਼ ਨੋਟਿਸ ਅਸੀਂ ਜਾਰੀ ਕੀਤਾ ਅੰਡਰ ਡਿਫਰੈਂਟ ਇਨਵਾਇਰਮੈਂਟਲ ਸੈਕਸ਼ਨਸ, ਔਰ ਉਹ ਉਹਨਾਂ ਨੂੰ ਸੁਣਿਆ ਜਾਏਗਾ, ਉਹਨਾਂ ਨੂੰ ਗਾਈਡ ਵੀ ਕੀਤਾ ਜਾਏਗਾ, ਸਮਝਾਇਆ ਵੀ ਜਾਏਗਾ। ਫਿਰ ਜੇ ਉਹਦੇ 'ਚ ਕੋਈ ਕਮੀਆਂ ਪਾਈਆਂ ਗਈਆਂ ਤੇ ਅ, ਕਾਨੂੰਨ ਅਨੁਸਾਰ ਉਹਨਾਂ ਤੇ ਅੱਗੇ ਕਾਰਵਾਈ ਕੀਤੀ ਜਾਏਗੀ। ਠੀਕ।